ਬਹਿਬਲ ਕਲਾਂ ਗੋਲੀ ਕਾਂਡ ਦੇ ਸ਼ਹੀਦ ਗੁਰਜੀਤ ਸਿੰਘ ਦੇ ਪਿਤਾ ਬਾਪੂ ਸਾਧੂ ਸਿੰਘ ਅੱਜ ਕੱਲ੍ਹ ਆਪਣੇ ਘਰ ਰਹਿੰਦੇ ਐ, ਇਸ ਇਨਸਾਫ ਦੇ ਵਿੱਚ ਜ਼ਿੰਦਗੀ ਦਾ ਪਲ ਪਲ ਕੱਟ ਰਹੇ ਐ ਕਿ ਸ਼ਾਇਦ ਇਨਸਾਫ ਮਿਲ ਜੇ।
ਜਦੋਂ ਵੀ ਕੋਈ ਗੱਲ ਚੱਲਦੀ ਹੈ, ਗੱਲ ਕਰਨ ਵਾਲਾ ਇੱਕ ਹੁੰਦਾ, ਉਹਨੂੰ ਉਹਦੇ ਖਿਲਾਫ ਚੱਲਣ ਵਾਲੇ 10 ਖੜ੍ਹੇ ਹੋ ਜਾਂਦੇ। ਜਦੋਂ ਵੀ ਕੋਈ ਵੀ ਦਿਨ ਤਿਉਹਾਰ ਆਉਂਦਾ, ਕਿਸੇ ਚੀਜ਼ ਦਾ ਵੀ ਕੋਈ ਆਉਂਦਾ, ਅਸੀਂ ਤਾਂ ਉਹ ਤੋਂ ਬਾਅਦ ਕੱਪੜੇ ਪਾਉਣੇ ਭੁੱਲ ਗਏ। ਕੋਈ ਚੱਜ ਦਾ ਕੱਪੜਾ ਨਹੀਂ ਪਾਉਣ ਨੂੰ ਜੀਅ ਕਰਦਾ। ਭਗਵੰਤ ਮਾਨ ਨੇ ਬਣਨ ਤੋਂ ਪਹਿਲਾਂ, ਸੀਐਮ ਬਣਨ ਤੋਂ ਪਹਿਲਾਂ ਬਹੁਤ ਵਾਅਦੇ ਕਰੇ ਆ। ਇੱਥੇ
ਆਏ ਸੀ ਤੁਹਾਡੇ ਕੋਲੇ?
ਆਏ ਵੀ ਹੈ। ਬਰਗਾੜੀ 2 ਘੰਟੇ ਆ ਮੇਰੇ ਗੋਡੇ 'ਚ ਗੋਡੇ ਫਸਾ ਕੇ ਬੈਠੇ ਰਹੇ ਉਹ, ਨਾਲ ਉਹਨਾਂ ਦੇ 2-3 MLA ਵੀ ਸੀਗੇ। ਕਹਿੰਦੇ ਮੈਂ ਆਊਂਗਾ, ਪਰ ਜਿੱਦਾਂ ਦੀ ਇਹਨਾਂ ਦੀ ਗੌਰਮੈਂਟ ਬਣ ਗਈ ਉਦੋਂ ਤੋਂ ਬਾਅਦ ਭੁੱਲ ਗਏ। ਤੇ ਉਹਦੀ ਉਮਰ ਥੋੜ੍ਹੀ ਸੀਗੀ ਅਤੇ ਅਸੀਂ ਹਜੇ ਕਰਨਾ ਸੀਗਾ ਬਸ, ਉਹਦਾ ਅਕਤੂਬਰ 'ਚ ਹੋ ਗਿਆ, ਅਗਾਂਹ ਅਸੀਂ ਦਸੰਬਰ 'ਚ ਕਰਨਾ।
2 ਮਹੀਨੇ ਬਾਅਦ ਵਿਆਹ ਕਰਨਾ।
ਹਾਂ, ਵਿਆਹ ਕਰਨਾ। ਮੇਰੇ ਗੋਡੇ ਦੁਖਦੇ, ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਮੈਨੂੰ ਮਜਬੂਰੀ 'ਚ ਫੇਰ ਵੀ ਖੇਤੋਂ ਜਾ ਕੇ ਪੱਠੇ ਵੱਢ ਕੇ ਲਿਆਉਣੇ ਪੈਂਦੇ। ਕਰੀਏ ਕੀ, ਬੰਦਾ ਹੋਰ ਕੋਈ ਨਹੀਂ। ਜਦੋਂ ਫਿਰ ਉੱਥੇ ਡਿੱਗੀਦਾ, ਫੇਰ ਮਨ ਦੇ ਵਿੱਚੋਂ ਨਿਕਲਦੀ ਹੈ ਬਦਸੀਸ ਵੀ ਜਿਨ੍ਹਾਂ ਨੇ ਕਰਿਆ ਵੀ ਉਹਨਾਂ ਦਾ ਕੱਖ ਨਾ ਰਵੇ।
ਕੌਮ ਦੇ ਸ਼ਹੀਦਾਂ ਦਾ ਹਾਲ ਪੁੱਛਣਾ ਭੁੱਲ ਗਏ ਹੋ, ਕੌਮ ਦੇ ਸ਼ਹੀਦਾਂ ਨੂੰ ਯਾਦ ਕਰਨਾ ਭੁੱਲ ਗਏ ਹੋ। ਜਿਸ ਮਸਲੇ ਨੇ ਪੂਰੀ ਦੁਨੀਆ 'ਚ ਸਿੱਖ ਕੌਮ ਦੇ ਹਿਰਦੇ ਵਲੂੰਧਰ ਤੇ, ਉਹ ਗੋਲੀ ਕਾਂਡ, ਜਿਸ ਨੇ ਸਿੱਖ ਕੌਮ ਦੇ 2 ਸ਼ਹੀਦਾਂ ਤੋਂ ਬਾਅਦ ਇਹ ਸਵਾਲ ਕੀਤਾ ਕਿ ਇਨਸਾਫ ਕਦੋਂ ਦਿਓਗੇ, ਕੀ 84 ਤਰ੍ਹਾਂ ਇਹ ਵੀ ਇਨਸਾਫ ਕਦੇ ਨਹੀਂ ਮਿਲਣਾ? ਬਹਿਬਲ ਕਲਾਂ ਗੋਲੀ ਕਾਂਡ ਦੇ ਸ਼ਹੀਦ ਗੁਰਜੀਤ ਸਿੰਘ ਦੇ ਪਿਤਾ ਬਾਪੂ ਸਾਧੂ ਸਿੰਘ ਅੱਜ ਕੱਲ੍ਹ ਆਪਣੇ ਘਰ ਰਹਿੰਦੇ ਐ, ਇਸ ਇਨਸਾਫ ਦੇ ਵਿੱਚ ਜ਼ਿੰਦਗੀ ਦਾ ਪਲ ਪਲ ਕੱਟ ਰਹੇ ਐ ਕਿ ਸ਼ਾਇਦ ਇਨਸਾਫ ਮਿਲ ਜੇ। ਸਾਨੂੰ ਸਾਡੇ ਸਿਸਟਮ ਤੋਂ ਜਿੰਨੀ ਕੁ ਉਮੀਦ ਹੈ ਸਾਨੂੰ ਪਤਾ ਹੀ ਹੈ, ਪਰ ਇੱਕ ਮਿਹਣਾ ਇਹ ਹੈ ਕਿ ਪੰਥ ਦਰਦੀ ਕੌਮ, ਉਹ ਵੱਡੇ ਵੱਡੇ ਲੋਕ ਜਿਹੜੇ ਮੋਰਚਿਆਂ 'ਚ ਸਪੀਚਾਂ ਦਿੰਦੇ, ਉਹ ਕਿੰਨੇ ਕੁ ਵਾਰ ਸਰਾਵਾਂ ਪਿੰਡ ਆਏ ਹੈ, ਕਿੰਨੇ ਕੁ ਵਾਰ ਵੱਡੀਆਂ ਕਾਰਾਂ 'ਚ ਬਹਿਣ ਵਾਲੇ ਬਾਬੇ ਜਿਨ੍ਹਾਂ ਦੇ ਮਗਰ 30-30 ਬੰਦੇ ਹੁੰਦੇ ਐ, ਕੋਈ ਗੜਵਈ ਐ, ਕੋਈ ਲੋਈ ਚੱਕੀ ਫਿਰਦਾ ਮਗਰ, ਉਹ ਕਿੰਨੀ ਕੁ ਵਾਰ ਇਹਨਾਂ ਕੋਲੇ ਆਏ ਐ ਸਿਰਫ ਇਹ ਪੁੱਛਣ ਕਿ ਬਾਪੂ ਸਾਧੂ ਸਿੰਘ ਤੇਰਾ ਹਾਲ ਠੀਕ ਹੈ?
ਅੱਜ ਗੱਲਬਾਤ ਉਸ ਸ਼ਹੀਦ ਦੇ ਪਿਤਾ ਦੇ ਨਾਲ ਜੋ ਇਨਸਾਫ ਉਡੀਕਦਾ ਹੋਇਆ ਆਪਣੇ ਬਾਰ 'ਚ ਬੈਠਾ ਸਾਰਾ ਦਿਨ ਇਹ ਦੇਖਦਾ ਹੈ ਕਿ ਸ਼ਾਇਦ ਉਹ ਘੜੀ ਆਊਗੀ ਕਿ ਉਹ ਕਹਿ ਸਕੂਗਾ ਕਿ ਹਾਂ, ਮੈਨੂੰ ਮੇਰੇ ਪੁੱਤ ਦਾ ਇਨਸਾਫ ਮਿਲਿਆ। ਗੁਰਜੀਤ ਸਿੰਘ ਕੱਲਾ ਸਾਧੂ ਸਿੰਘ ਦਾ ਪੁੱਤ ਨਹੀਂ ਸੀ, ਉਹ ਕੌਮ ਦਾ ਪੁੱਤ ਸੀ। ਬਾਪੂ ਜੀ, ਕੋਈ ਉਮੀਦ ਹੈ ਇਨਸਾਫ ਦੀ?
ਦੇਖੋ ਜੀ, ਕੋਈ ਉਮੀਦ ਨਹੀਂ ਗੀ। ਜੇ ਜਦੋਂ ਵੀ ਕੋਈ ਗੱਲ ਚੱਲਦੀ ਹੈ, ਗੱਲ ਕਰਨ ਵਾਲਾ ਇੱਕ ਹੁੰਦਾ, ਉਹਨੂੰ ਉਹਦੇ ਖਿਲਾਫ ਚੱਲਣ ਵਾਲੇ 10 ਖੜ੍ਹੇ ਹੋ ਜਾਂਦੇ ਆ। ਕਿਉਂ ਉਦੋਂ ਬਾਅਦ 15 'ਚ ਸਾਡੇ ਕੋਲ ਬਹੁਤ ਆਏ ਹੈ, ਕੋਈ ਰਿਹਾ ਹੀ ਨਹੀਂ ਵੀ ਜਿਹੜਾ ਨਾ ਆਇਆ ਹੋਵੇ। ਜਿਹੜਾ ਕਹਿੰਦਾ ਵੀ ਅਸੀਂ ਮਤਲਬ ਤੁਹਾਡੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਖੋਲ ਕੇ ਖੜ੍ਹੇ ਹਾਂ, ਜੋ ਮਰਜ਼ੀ ਕਰੋ। ਪਰ ਉਦੋਂ ਬਾਅਦ ਤਾਂ ਅਸੀਂ ਮਿਲਣ ਦੀ ਕੋਸ਼ਿਸ਼ ਵੀ ਕਰੀ, ਕੋਈ ਨਹੀਂ ਮਿਲਦਾ, ਨਾ ਕੋਈ ਆਇਆ,
ਪੰਥਕ ਸ਼ਖਸੀਅਤਾਂ ਜਿਹੜੀਆਂ ਇੰਨੇ ਟੀਵੀਆਂ ਤੇ ਆਉਂਦੇ ਆ, ਇੰਨੀਆਂ ਵੀਡੀਓ ਆਉਂਦੀਆਂ ਰੋਜ਼ ਕਿ ਅਸੀਂ ਪੰਥ ਦੇ ਬੰਦੇ ਆ, ਤੁਹਾਡਾ ਹਾਲ ਚਾਲ ਜਾਣਨ ਆਏ ਆ ਕਦੇ ਕੋਈ?
ਬਿਲਕੁਲ ਕੋਈ ਨਹੀਂ ਆਇਆ ਜੀ। ਕੋਈ ਬੰਦਾ ਵੀ ਕਹਿ ਦੇ, ਕੋਈ ਕਿਸੇ ਨੇ ਆ ਕੇ ਨਹੀਂ ਪੁੱਛਿਆ ਗਾ ਵੀ ਇਹ ਕਿਹੜਾ ਹੈਗਾ ਕਿਹੜਾ ਨਹੀਂ। ਉਦੋਂ ਬਹੁਤ ਆਉਂਦੇ, ਉਦੋਂ ਸੀਗੇ, ਉਦੋਂ ਤਾਂ ਕਹਿੰਦੇ ਸੀ ਆਪਣੇ ਧਾਰਮਿਕ ਰਾਜਨੀਤਿਕ ਜਿੰਨੇ ਬੰਦੇ ਇੱਥੇ ਖੜ੍ਹੇ ਸੀ, ਤੁਹਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜਾਂਗੇ। ਕੋਈ ਕਹਿੰਦੇ ਸੀ ਅਸੀਂ ਇੱਥੇ ਉਹਦੀ ਜਾਂਚ ਹਸਪਤਾਲ ਬਣਾਵਾਂਗੇ, ਕੋਈ ਕਹਿੰਦੇ ਕੁਛ ਬਣਾਵਾਂਗੇ। ਨਾ ਕਿਸੇ ਨੇ ਕੁਛ ਬਣਾਇਆ, ਨਾ ਉਦੋਂ ਮੁੜ ਕੇ ਸਾਡੇ ਕੋਲ ਕੋਈ ਆਇਆ, ਕੋਈ ਬੰਦਾ ਨਹੀਂ ਆਇਆ ਹੈਗਾ।
ਤੁਹਾਡੀ ਆਖਰੀ ਗੱਲ ਕਦੋਂ ਹੋਈ ਸੀ ਗੁਰਜੀਤ ਨਾਲ?
ਆਖਰੀ ਗੱਲ ਮੇਰੀ ਇਹ ਹੋਇਆ ਆਪਣਾ 14 ਅਕਤੂਬਰ 2015 ਨੂੰ, ਉਹਦੇ ਸੀਗਾ ਬੁੱਧਵਾਰ।
ਜੀ।
ਉਦੋਂ ਬਸ ਪਹਿਲਾ ਐਤਵਾਰ ਸੀਗਾ, ਅਸੀਂ ਬਾਹਰ ਸੀਗੇ, ਉਦੋਂ ਐਤਵਾਰ ਨੂੰ ਗੱਲ ਹੋਈ।
ਤੁਹਾਨੂੰ ਪਤਾ ਸੀ ਵੀ ਉੱਥੇ ਜਾ ਰਿਹਾ?
ਨਹੀਂ, ਮੈਨੂੰ ਇਹਦਾ ਕੋਈ ਪਤਾ ਨਹੀਂ ਸੀਗਾ ਵੀ ਜਾ ਰਹੇ ਆ ਕਿ ਨਹੀਂ, ਕਿਉਂਕਿ ਉਹ ਹਾਂ, ਅਸੀਂ ਅਫਰੀਕਾ 'ਚ ਸੀਗੇ, ਬਾਹਰ ਨਰੋਬੀ ਸ਼ਹਿਰ 'ਚ ਸੀਗੇ, ਆਪਦੇ ਕੰਮ 'ਤੇ ਸੀਗੇ।
ਤੁਸੀਂ ਕਿੱਥੇ ਸੀਗੇ?
ਅਤੇ ਉਹ ਤਾਂ ਘਰੇ ਕੰਮ ਕਰਦਾ ਸੀ, ਇਹਦਾ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ, ਉਹਦੇ ਕੋਲ ਕੰਮ ਸੀਗਾ। ਉਹਦੇ ਬਸ ਇੱਥੋਂ ਕਿਸੇ ਦੇ ਨਾਲ ਮੁੰਡੇ ਖੁੰਡੇ ਸੀ, ਲੰਗਰ ਵਰਤਾਉਣ ਉੱਠ ਗਏ, ਕਹਿੰਦੇ ਵੀ ਲੰਗਰ ਵਰਤਾ ਕੇ ਅਸੀਂ 2 ਘੰਟੇ ਜਾਂਦੇ।
ਸੰਗਤ ਬੈਠੀ ਨੂੰ ਲੰਗਰ ਵਰਤਾਉਣ ਗਏ ਆ।
ਹਾਂ, ਲੰਗਰ ਵਰਤਾਉਣ ਗਏ ਸੀ ਬਸ।
ਘਰੇ ਕਿਹਨੂੰ ਦੱਸ ਕੇ ਗਿਆ ਵੀ ਮੈਂ ਚੱਲਿਆ?
ਘਰੇ ਸਾਡੇ ਉਹਦੀ ਮਾਂ ਸੀ ਅਤੇ ਸਾਡੇ ਬਜ਼ੁਰਗ ਸੀਗੇ ਮੇਰਾ, ਅਤੇ ਉਹ ਵੀ ਪੂਰੇ ਹੋ ਗਏ ਉਦੋਂ ਬਾਅਦ ਦੇ ਵਿੱਚ। ਅਤੇ ਉਹਨਾਂ ਹਾਂ, ਇਸ ਝੋਰੇ 'ਚ ਪੂਰੇ ਹੋ ਗਏ ਬਸ।
ਇਸ ਝੋਰੇ 'ਚ ਉਡੀਕਦੇ ਗਏ, ਉਹ ਕਹਿੰਦੇ ਗੱਲਾਂ ਕਰਦੇ ਹੋਣੇ ਵੀ ਇਨਸਾਫ ਮਿਲਿਆ ਨਹੀਂ ਮਿਲਿਆ, ਪੁੱਛਦੇ ਸੀ ਤੁਹਾਨੂੰ?
ਹਾਂ, ਗੱਲਾਂ ਕਰਦੇ ਆ ਹਜੇ ਵੀ, ਜਦੋਂ ਕੋਈ ਵੀ ਅਸੀਂ ਹੁੰਦਾ ਕੋਈ ਦਿਨ ਤਿਉਹਾਰ ਕੋਈ ਜਾਂ ਪ੍ਰੋਗਰਾਮ ਜਾਂ ਕੋਈ ਗੱਲਬਾਤ ਕਰਦੇ ਆ, ਮਨ ਭਾਰੀ ਆਉਂਦਾ। ਸਾਨੂੰ ਪਰਮਾਤਮਾ ਤੋਂ ਹੀ ਉਮੀਦ ਹੈ ਨਿਆਂ ਦੀ, ਇਹਨਾਂ ਤੋਂ ਕੋਈ ਉਮੀਦ ਨਹੀਂ ਕਿਸੇ ਤੋਂ, ਕੋਈ ਕੋਰਟ ਕਚਹਿਰੀਆਂ ਤੋਂ, ਕਿਸੇ ਤੋਂ, ਕਿਉਂ ਕੋਈ ਨਿਆਂ ਵਾਲੇ ਪਾਸੇ ਤੁਰਦਾ ਹੀ ਨਹੀਂ, ਗੱਲ ਹੀ ਨਹੀਂ ਕਰਦਾ। ਇੱਥੋਂ ਆਉਣਗੇ ਜੇ ਕੋਈ ਆਉਂਦੇ ਆ, ਜਿਹੜੀ ਸਾਡੇ ਨਾਲ ਗੱਲ ਕਰੀ ਹੈ, ਗੇਟੋਂ ਬਾਹਰ ਨਿਕਲ ਗਏ ਆ, ਭੁੱਲ ਗਏ ਬਸ। ਉਹ ਤੋਂ ਬਾਅਦ ਕੋਈ ਨਹੀਂ, ਸਿਰਫ ਸਿਆਸਤ।
ਸਿਰਫ ਸਿਆਸਤ ਕਰਦੇ।
ਸਿਰਫ ਸਿਆਸਤ ਹੈ, ਇਕੱਲੇ ਬਸ ਫੋਨ ਨੰਬਰ ਦੇ ਜਾਣਗੇ, ਆਹ ਲਓ ਜੀ ਸਾਡੇ ਗੱਲ ਲੱਗਾ, ਮੁੜ ਕੇ ਤੁਸੀਂ ਫੋਨ ਲਾਓ, ਕੋਈ ਬੰਦਾ ਫੋਨ ਨਹੀਂ ਚੱਕਦਾ, ਕੋਈ ਆ ਕੇ ਪੁੱਛਦਾ ਨਹੀਂ ਗਾ। ਸਿਰਫ ਸਿਆਸਤ ਸਿਆਸਤ।
ਤੁਹਾਡਾ ਟਾਈਮ ਕਿਵੇਂ ਨਿਕਲਦਾ ਫਿਰ?
ਟਾਈਮ ਬਸ ਕਿਵੇਂ ਨਿਕਲਦਾ ਹੁਣ ਝੋਰੇ ਨਾ ਬੈਠੇ ਰੋਈ ਜਾਂਦੇ ਆ। ਤੜਕੇ ਦੇ ਹੁਣ ਤੁਹਾਡੇ ਸਾਹਮਣੇ ਤੁਸੀਂ ਦੁਪਹਿਰਾ ਦਿਨ ਦਾ ਆਏ ਆ, ਰੋਟੀਆਂ ਖਾ ਲਈਆਂ, ਪੈ ਗਏ ਆ, ਬਸ ਫੇਰ ਉੱਠ ਕੇ ਫੇਰ ਰੋਟੀਆਂ ਖਾ ਲੈਣੀਆਂ, ਫੇਰ ਪੈ ਜਾਂਦੇ। ਉਹ ਗੋਡੇ ਤੋਂ ਰਹਿ ਗਏ, ਅੱਖਾਂ ਮੈਂ ਦੋਨੇ ਅੱਖਾਂ 'ਚ ਲੈਂਸ ਪਵਾਏ ਆ, ਉਹਦੀ ਮਾਂ ਨੇ ਦੋਨਾਂ ਅੱਖਾਂ 'ਚ ਲੈਂਸ ਪਵਾਏ ਰੋ ਰੋ ਕੇ, ਅਤੇ ਬਸ ਇਹੀ ਕਰੀ ਜਾਂਦੇ।
ਮਾਂ ਦਾ ਕੀ ਹਾਲ ਹੈ?
ਠੀਕ ਹੈ, ਬਸ ਉਹੀ ਹਾਲ ਹੈਗਾ, ਝੋਰਾ ਹੀ ਹੈ ਸਿਰਫ ਰਾਤ।
ਦਿਨ ਤਿਉਹਾਰ ਆਉਂਦੇ, ਹੁਣ ਰੱਖੜੀ ਆਉਣੀ ਹੈ, ਉਹ ਬਹੁਤ ਔਖੇ ਦਿਨ ਹੁੰਦੇ ਹੋਣਗੇ ਜਦੋਂ ਵੀ ਕੋਈ ਦੀਵਾਲੀ ਆ ਗਈ ਕਿ ਫੋਟੋ ਵੱਲ ਦੇਖ ਕੇ, ਜਦੋਂ ਅਸੀਂ ਤਾਂ ਜਦੋਂ ਆਏ ਆ ਘਰ ਦੇ ਸਾਹਮਣੇ ਜਮਾਂ ਫੋਟੋ ਲੱਗੀ ਹੈ ਤਾਂ ਇੱਕ ਧਾਹ ਨਿਕਲਦੀ ਹੈ ਦੇਖ ਕੇ।
ਹਾਂ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਜਦੋਂ ਵੀ ਕੋਈ ਵੀ ਦਿਨ ਤਿਉਹਾਰ ਆਉਂਦਾ, ਕਿਸੇ ਚੀਜ਼ ਦਾ ਵੀ ਕੋਈ ਆਉਂਦਾ, ਅਸੀਂ ਤਾਂ ਉਹ ਤੋਂ ਬਾਅਦ ਕੱਪੜੇ ਪਾਉਣੇ ਭੁੱਲ ਗਏ। ਕੋਈ ਚੱਜ ਦਾ ਕੱਪੜਾ ਨਹੀਂ ਪਾਉਣ ਨੂੰ ਜੀਅ ਕਰਦਾ ਗਾ। ਅਗਲਾ ਕਹਿੰਦਾ ਸਾਰੇ ਸ਼ੌਂਕ ਮਰ ਗਏ, ਕਿਤੇ ਜਾਣ ਨੂੰ ਜੀਅ ਨਹੀਂ ਕਰਦਾ, ਬਸ ਆਪਦੇ ਘਰੇ ਬੈਠੇ ਹਾਂ। ਸਾਰਾ ਕੁਝ ਸਭ ਕੁਝ ਯਾਦ ਆਉਂਦਾ ਅਤੇ ਨਹੀਂ, ਮੈਂ 20 ਸਾਲ ਬਾਹਰ ਲਾਏ ਉੱਥੇ ਪੂਰਾ ਸੀ ਅਫਰੀਕਾ 'ਚ ਨਰੋਬੀ, ਅਤੇ ਇਸ ਵਜ੍ਹਾ ਦੇ ਨਾਲ ਮੈਨੂੰ ਉੱਥੋਂ ਸਾਰਾ ਕੁਛ ਛੱਡ ਕੇ ਆਉਣਾ ਪਿਆ। ਆਹ ਸਾਰਾ ਕੁਛ ਘਰ ਬਾਰ ਮੇਰਾ ਉੱਥੇ ਬਣਾਇਆ ਸੀ, ਉੱਥੇ ਬਣਾਇਆ ਸਾਰਾ ਕੁਛ, ਰਹਿੰਦੇ ਕਿਰਾਏ 'ਤੇ ਸੀ, ਸਭ ਕੁਛ ਸੀ, TV ਸੀ, ਹੋਰ ਭਾਂਡਾ ਟੀਂਡਾ ਸਭ ਕੁਛ ਬਣਾਇਆ ਸੀ, ਐਂ ਛੱਡ ਕੇ ਆ ਗਿਆ ਉੱਥੋਂ।
ਉੱਥੇ ਬਣਾਇਆ ਤੁਸੀਂ?
ਕੀ ਕਰੀਏ, ਮਜਬੂਰੀ ਸੀ।
ਤੁਹਾਨੂੰ ਦੱਸਿਆ ਕਿਹਨੇ? ਤੁਹਾਡੇ ਕੋਲ ਖਬਰ ਕਿਵੇਂ ਪਹੁੰਚੀ ਇਹ?
ਸਾਨੂੰ ਵੀ ਫੋਨ ਗਿਆ ਕਿਸੇ ਦਾ, ਉੱਥੇ ਮੇਰਾ ਮੁੰਡਾ ਸੀਗਾ, ਉਹ ਵੀ ਉੱਥੇ ਹੀ ਸੀਗਾ, ਇਹਨੂੰ ਫੋਨ ਕਿਸੇ ਨੇ ਕਰਿਆ ਐਂ ਕਰਕੇ ਵੀ ਆਹ ਵੀ ਗੋਲੀ ਲੱਗ ਗਈ।
ਹੂੰ
ਮੈਂ ਕਿਹਾ ਵੀ ਗੋਲੀ ਕਾਹਦੇ ਨਾਲ ਲੱਗ ਗਈ? ਇਹ ਕੰਮ ਕਰਦੇ ਸੁਬਾਹ ਦਾ ਟਾਈਮ ਹੀ ਸੀਗਾ ਉੱਥੇ 9 ਵਜੇ ਸੀ, ਆਪਣੇ ਨੂੰ ਟਾਈਮ ਪਿੱਛੇ ਹੈ 2.5 ਘੰਟੇ।
ਹੂੰ
ਜਦੋਂ ਮੈਂ ਇੱਥੇ ਘਰੇ ਫੋਨ ਕਰਿਆ, ਫੋਨ ਕੋਈ ਚੱਕੇ ਨਾ। ਫਿਰ ਮੈਂ ਉਹਦੇ ਨੰਬਰ 'ਤੇ ਫੋਨ ਕਰਿਆ, ਉਹਦੇ ਨੰਬਰ ਬਹਿਬਲ ਸੀ ਕਿਸੇ ਕੋਈ ਲੇਡੀ ਜੀ ਕੋਲੇ। ਮੈਂ ਕਿਹਾ ਤੁਹਾਡੇ ਕੋਲ, ਕਹਿੰਦੀ ਨਹੀਂ ਠੀਕ ਹੈ। ਮੈਂ ਕਿਹਾ ਤੁਹਾਡੇ ਕੋਲੇ ਫੋਨ ਕਿਵੇਂ ਆਇਆ ਉਹਦਾ? ਕਹਿੰਦੀ ਵੀ ਫੋਨ ਇੱਥੇ ਊਂ ਰੱਖ ਗਏ, ਉਹ ਲੰਗਰ ਵਰਤਾਉਣ ਗਏ, ਡਿੱਗ ਪੈਂਦਾ। ਫਿਰ ਮੈਂ ਗੱਲ ਤਾਂ ਸਮਝ ਹੀ ਗਿਆ ਸੀ। ਫਿਰ ਹੌਲੀ ਹੌਲੀ ਇੱਥੇ ਘਰੇ ਨੇ ਕਿਸੇ ਨੇ ਹੋਰ ਫੋਨ ਚੱਕਿਆ, ਫਿਰ ਉਹਨੇ ਦੱਸਿਆ, ਬਸ ਐਂ ਨਹੀਂ ਦੱਸਿਆ ਪੂਰਾ, ਬਸ ਐਂ ਕਹਿੰਦੇ ਵੀ ਤੂੰ ਆ ਜਾ, ਬਸ ਆ ਜਾ, ਫਟਾਫਟ ਆ ਜਾ।
ਵੀ ਪੂਰਾ
ਫਿਰ ਉਹਦੀਆਂ ਫੋਟੋ ਜਾ ਵੜੀਆਂ
ਇੰਟਰਨੈਟ ਪੂਰਾ ਸਾਰੇ ਪਾਸੇ।
ਇੰਟਰਨੈਟ 'ਤੇ, ਪੂਰੇ ਫੋਟੋ ਜਾ ਵੜੀਆਂ ਸਾਰੇ, ਫੋਟੋ ਪਹੁੰਚ ਗਈਆਂ, ਫਿਰ ਫੋਟੋ ਦੇਖ ਲਈਆਂ।
ਤੁਹਾਡੇ ਕੋਲੇ ਫੋਟੋ ਪਹੁੰਚੀ?
ਫਿਰ ਅਸੀਂ ਟਿਕਟ ਕਰਾਈ, ਟਿਕਟ ਕਰਾ ਕੇ ਤੀਜੇ ਦਿਨ ਅਸੀਂ ਫਿਰ ਇੱਥੇ ਆਏ, ਫਿਰ ਉਹਦਾ ਸਤਿਕਾਰ ਕਰਿਆ ਉਹਦਾ।
ਪੰਥ ਸਿਰ ਉਲਾਂਭਾ ਹੈ ਬਾਪੂ ਜੀ ਕਿ ਜੋ ਕਦਰ, ਜੋ ਇੱਜ਼ਤ ਉਹਦੇ ਜਾਣ ਤੋਂ ਬਾਅਦ ਪੰਥਕ ਤੁਹਾਨੂੰ ਮਿਲਣੀ ਚਾਹੀਦੀ ਸੀ, ਪਰਿਵਾਰ ਨੂੰ ਪੁੱਛਿਆ ਹੀ ਨਹੀਂ ਕਿਸੇ ਨੇ ਆ ਕੇ।
ਦੇਖੋ ਜੀ, ਉਲਾਂਭਾ ਆਪਾਂ ਉਹਨਾਂ ਨੂੰ ਪੰਥ ਨੂੰ ਕਾਹਦਾ ਦੇਣਾ? ਹਰੇਕ ਬੰਦਾ ਕਹਿੰਦਾ ਵੀ ਮੈਂ ਹੀ ਮੂਹਰੇ ਲੱਗਾ ਅਤੇ ਮੈਨੂੰ ਹੀ ਸ਼ਾਬਾਸ਼ ਮਿਲੇ। ਹਰੇਕ ਬੰਦਾ ਇਹੀ ਚਾਹੁੰਦਾ ਵੀ ਜੋ ਕਰ ਵੀ ਮੇਰਾ ਨਾਂ ਲੈ ਕੇ ਕਰੇ ਵੀ ਮੈਂ ਕਰਿਆ। ਉਹਨਾਂ ਜਿਹੜੇ ਹੋ ਗਏ ਸ਼ਹੀਦ ਹੋ ਗਏ, ਉਹਨਾਂ ਦਾ ਕੋਈ ਨਾਂ ਨਹੀਂ ਲੈਣਾ ਚਾਹੁੰਦਾ, ਖੁਦ ਆਪਦੀ ਚਲਾਉਂਦੇ। ਪੰਥ ਪੁੰਥ ਦਾ ਮੈਂ ਤਾਂ ਕਹਿੰਦਾ ਐਵੇਂ ਉਹਨਾਂ ਨੇ ਜਾਨ ਗਵਾ ਲਈ ਉਦੋਂ ਲੱਗ ਕੇ ਮਗਰ, ਕਿਸੇ ਨੇ ਕਦਰ ਨਹੀਂ ਪਾਈ ਉਹਨਾਂ ਦੀ। ਬਲਕਿ ਇੱਥੇ ਕਈ ਪੰਥਕ ਲੀਡਰ ਇੱਥੇ ਭਾਸ਼ਣ ਦਿੰਦੇ ਆਪ ਸੀ, ਕਹਿੰਦੇ ਜੀ ਅਸੀਂ ਨਾ ਭੱਜਦੇ ਅਤੇ ਅਸੀਂ ਵੀ ਉਹਨਾਂ ਨੂੰ ਹੁੰਦੇ ਸ਼ਹੀਦ ਹੁੰਦੇ, ਅਸੀਂ ਭੱਜ ਗਏ, ਇਹ ਜਾਨ ਬਚਾਈ। ਜਿਹੜੇ ਆਪਦੇ ਆਪ ਨੂੰ ਵੱਡੇ ਪੰਥ ਅਖਵਾਉਂਦੇ ਆ, ਦਾੜੇ ਖੁੱਲ੍ਹੇ ਛੱਡੇ ਆ, ਗਾਤਰੇ ਪਾਏ ਆ ਉਹ, ਅਤੇ ਇਹਨਾਂ ਨੇ ਕਿਹੜਾ ਕੋਈ ਇਹਨਾਂ ਦਾ ਕੋਈ ਕਿਸੇ ਤੋਂ ਲੈਣਾ ਨਹੀਂ ਦੇਣਾ ਨਹੀਂ, ਕੋਈ ਜ਼ਮੀਨ ਦਾ ਨਹੀਂ ਰੌਲਾ, ਕਿਸੇ ਦਾ ਲੈਣ ਦੇਣਾ, ਆਪਦੇ ਕਮਾ ਕੇ ਖਾਣ ਵਾਲੇ ਬੰਦੇ ਸੀ।
ਤੁਸੀਂ ਹਮੇਸ਼ਾ ਬਹੁਤ ਪਿੱਛੇ ਰਹੇ ਹੋ। ਜਦੋਂ ਬਰਗਾੜੀ ਮੋਰਚਾ ਲੱਗਿਆ ਉਦੋਂ ਵੀ ਤੁਸੀਂ ਬਹੁਤ ਜ਼ਿਆਦਾ ਐਕਟਿਵ ਨਹੀਂ ਹੋਏ। ਫਿਰ ਹੁਣ ਜਦੋਂ ਸੁਖਰਾਜ ਹੋਣਾਂ ਵਾਲਾ ਮੋਰਚਾ ਲੱਗਿਆ ਇਨਸਾਫ ਦਾ, ਤੁਸੀਂ ਉਦੋਂ ਵੀ ਐਕਟਿਵ ਨਹੀਂ ਰਹੇ। ਤੁਹਾਡਾ ਪਰਿਵਾਰ ਚੁੱਪ ਕਿਉਂ ਰਿਹਾ ਜ਼ਿਆਦਾਤਰ?
ਦੇਖੋ ਜੀ, ਅਸੀਂ ਜਦੋਂ ਸ਼ੁਰੂ ਕਰਦੇ ਸਟਾਰਟ ਕਰਦੇ, ਅਸੀਂ ਪਹਿਲਾਂ ਉੱਥੇ ਜਾਂਦੇ ਸੀ, ਮੁੜ ਕੇ ਹੌਲੀ ਹੌਲੀ ਸਾਨੂੰ ਉਸ ਜਮਾਂ ਪਿੱਛੇ ਸੱਟਦੇ, ਸਾਨੂੰ ਕੋਈ ਪੁੱਛਦਾ ਹੀ ਨਹੀਂ ਸੀ ਉੱਥੇ, ਤੁਸੀਂ ਕਿੱਧਰੋਂ ਆਏ ਹੈ, ਕੀ ਕਿਸੇ ਨਾਲ ਗੱਲ ਕਰਨੀ ਹੈ ਜਾਂ ਕੌਣ ਕਰਦਾ। ਫਿਰ ਉਹ ਜਿਹਾ ਮਾਹੌਲ ਵੇਖ ਕੇ ਅਸੀਂ ਆਪ ਹੀ ਘਰੇ ਹੀ ਬਹਿ ਜਾਂਦੇ ਵੀ ਆਪਾਂ ਨੂੰ ਮਹਾਰਾਜ ਤੋਂ ਮੰਗੋ ਇਨਸਾਫ, ਜੇ ਦੇਣਾ ਬੰਦਿਆਂ ਨੇ ਕਾਹਦਾ ਦੇਣਾ।
ਜਦੋਂ ਜਥੇਦਾਰ ਮੰਡ ਦਾਦੂਵਾਲ ਬੈਠੇ, ਤੁਹਾਨੂੰ ਉਦੋਂ ਭਰੋਸਾ ਨਹੀਂ ਸੀਗਾ ਵੀ ਇਹਦਾ ਕੋਈ ਨਤੀਜਾ ਨਿਕਲੂਗਾ?
ਦੇਖੋ, ਭਰੋਸਾ ਤਾਂ ਸੀਗਾ ਉਦੋਂ, ਪਰ ਉਦੋਂ ਵੀ ਸਾਨੂੰ ਕਿਹੜਾ ਕਿਸੇ ਨੇ ਪੁੱਛਿਆ ਵੀ ਅਸੀਂ ਮੋਰਚਾ ਚੱਕਦੇ ਹਾਂ।
ਤੁਹਾਨੂੰ ਨਹੀਂ ਪੁੱਛਿਆ ਗਿਆ?
ਨਾ, ਕਿਸੇ ਨੂੰ ਸਾਨੂੰ ਜਮਾਂ ਨਹੀਂ ਪਤਾ ਹੀ ਨਹੀਂ ਵੀ ਕਿਸੇ ਨੇ ਕੀ ਚੱਕਣਾ। ਅਤੇ ਦੂਜੀ ਇੱਥੇ ਬਹਿਬਲ ਲਾਇਆ ਇਹਨਾਂ ਸਾਨੂੰ ਲਾਉਣ ਲੱਗਿਆ ਨੇ ਨਹੀਂ ਦੱਸਿਆ,
ਸੁਖਰਾਜ ਨੇ ਨਹੀਂ ਦੱਸਿਆ ਤੁਹਾਨੂੰ?
ਸਾਨੂੰ ਬਿਲਕੁਲ ਨਹੀਂ ਦੱਸਿਆ ਵੀ ਮੋਰਚਾ ਲਾਉਣਾ। ਅਸੀਂ ਫੇਰ ਵੀ ਜਾਂਦੇ ਰਹੇ, ਸਾਲ ਭਰ ਜਾਂਦਾ ਰਿਹਾ ਮੈਂ ਉੱਥੇ, ਆਪਦਾ ਜੋ ਤਿਲ ਫੁੱਲ ਉਹ ਵੀ ਦਿੰਦੇ ਰਹੇ ਉਹਨਾਂ ਨੂੰ। ਇੱਥੇ ਵੀ ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਕੋਈ ਨਹੀਂ ਪੁੱਛਦਾ ਸੀ ਆ ਕੇ। ਫੇਰ ਹਾਰ ਕੇ ਘਰੇ ਬਹਿ ਗਏ। ਅਸੀਂ ਕਿਹਾ ਵੀ ਜਦੋਂ ਆਪਾਂ ਨੂੰ ਪੁੱਛਦਾ ਹੀ ਨਹੀਂ ਗਾ, ਫਿਰ ਇਹ ਆਪਾਂ ਨੂੰ ਕੀ ਇਨਸਾਫ ਦਵਾ ਦੇਣਗੇ। ਜਿੱਥੇ ਵੀ ਕੋਈ ਗੱਲ ਕਰਨੀ ਸਾਡੇ ਨਾਲ ਚਲਾਕੀ ਕਰਦੇ ਸੀ, ਚਲਾਕੀ ਕਰਦੇ ਸੀ।
ਚੱਕਣ ਵੇਲੇ ਵੀ ਨਹੀਂ ਤੁਹਾਡੇ ਨਾਲ ਸਲਾਹ ਹੋਈ ਵੀ ਅਸੀਂ ਹੁਣ ਮੋਰਚਾ ਚੱਕਣ ਲੱਗੇ ਹਾਂ?
ਚੱਕਣ ਵੇਲੇ ਤਾਂ ਸਾਨੂੰ ਪਤਾ ਹੀ ਨਹੀਂ ਜੀ, ਚੱਕਣ ਵੇਲੇ ਤਾਂ ਸਾਨੂੰ ਪਤਾ ਹੀ ਨਹੀਂ ਗਾ ਕੋਈ ਵੀ ਇਹਨਾਂ ਨੇ ਕੀ ਕਰਨਾ ਨਹੀਂ ਕਰਨਾ।
ਤੁਹਾਨੂੰ ਟੀਵੀ ਤੋਂ ਖਬਰ ਮਿਲੀ?
ਹਾਂ, ਸਾਨੂੰ ਬਾਅਦ 'ਚ ਪਤਾ ਲੱਗਾ।
ਸਾਨੂੰ ਨਹੀਂ ਪਤਾ ਦੱਸਿਆ ਕਿਸੇ ਨੇ ਕੀ ਚੱਕਦਾ, ਕੋਈ ਰਾਇ ਨਹੀਂ, ਸਲਾਹ ਨਹੀਂ, ਕੋਈ ਨਹੀਂ। ਉਹਦੇ ਜਿੱਦੇ ਚੁਕਾਉਣ ਆਇਆ ਮਿਨਿਸਟਰ ਇਹਨਾਂ ਦਾ ਹਰਜੋਤ ਬੈਂਸ, ਉਹਦੇ ਉਹਨੇ SSP ਸਾਹਿਬ ਨੇ ਗੱਲ ਕਰੀ ਵੀ ਤੁਸੀਂ ਉਹਨਾਂ ਨੂੰ ਵੀ ਮਿਲ ਲਓ। ਉਹਨਾਂ ਨੂੰ ਕਹਿ ਗਿਆ, ਕਹਿੰਦਾ ਜੀ ਮੈਂ ਅੱਜ ਕੋਈ ਮੇਰੀ ਫਲਾਈਟ ਹੈ, ਟਾਈਮ ਹੈ ਨਹੀਂ ਗਾ, ਅਤੇ ਮੈਂ ਬਾਅਦ 'ਚ ਉਹਨਾਂ ਨੂੰ ਟਾਈਮ ਦੇਊਂਗਾ, ਚੰਡੀਗੜ੍ਹ ਮੇਰੇ ਕੋਲ ਲਿਆਇਓ ਜੋ, ਉੱਥੇ ਗੱਲ ਕਰ ਲਾਂਗੇ ਅਸੀਂ। ਉਹ ਤੋਂ ਬਾਅਦ ਸਾਲ ਹੋ ਗਿਆ, ਇਹ SSP ਸਾਹਿਬ ਨੇ ਵਿਚਾਰੇ ਨੇ ਬਹੁਤ ਜ਼ੋਰ ਲਾਇਆ, ਬਹੁਤ ਮੈਸੇਜ ਭੇਜੇ ਆ, ਕੋਈ ਨਹੀਂ ਮਿਲਿਆ। ਉਹ ਤੋਂ ਬਾਅਦ ਕੋਈ ਨਹੀਂ ਮਿਲਿਆ ਜਮਾਂ ਬਿਲਕੁਲ।
ਕੋਈ ਮਿਨਿਸਟਰ ਨਹੀਂ ਮਿਲਿਆ? ਮੌਜੂਦਾ CM ਕਦੇ ਤੁਹਾਡੇ ਕੋਲੇ ਆਏ ਹੋਣ ਜਾਂ ਪਹਿਲਾਂ ਆਏ ਹੋਣ ਜਾਂ ਤੁਹਾਡੇ ਨਾਲ ਕੋਈ ਵਾਅਦਾ ਕੀਤਾ ਹੋਵੇ?
ਉਹਨਾਂ ਨੇ ਜੀ ਸਾਡੇ ਨਾਲ ਬਹੁਤ ਵਾਅਦੇ ਕਰੇ ਆ CM ਨੇ, ਭਗਵੰਤ ਮਾਨ ਨੇ ਬਣਨ ਤੋਂ ਪਹਿਲਾਂ, CM ਬਣਨ ਤੋਂ ਪਹਿਲਾਂ ਬਹੁਤ ਵਾਅਦੇ ਕਰੇ ਆ।
ਭਗਵੰਤ ਮਾਨ ਨੇ
ਇੱਥੇ
ਆਏ ਸੀ ਤੁਹਾਡੇ ਕੋਲੇ?
ਆਏ ਵੀ ਹੈ ਬਰਗਾੜੀ, 2 ਘੰਟੇ ਆ ਮੇਰੇ ਗੋਡੇ 'ਚ ਗੋਡੇ ਫਸਾ ਕੇ ਬੈਠੇ ਰਹੇ ਉਹ, ਨਾਲ ਉਹਨਾਂ ਦੇ 2-3 MLA ਵੀ ਸੀਗੇ। ਕਹਿੰਦੇ ਮੈਂ ਆਊਂਗਾ, ਪਰ ਪਹਿਲਾਂ ਬਹੁਤ ਆਉਂਦੇ ਰਹੇ ਆ ਹਰੇਕ ਪ੍ਰੋਗਰਾਮ 'ਤੇ, ਹੋਰ ਵੀ ਉਹਨਾਂ ਦੇ ਸਾਰੀ ਪਾਰਟੀ ਦੇ ਬੰਦੇ ਆਉਂਦੇ ਰਹੇ ਆ, ਪਰ ਜਿੱਦਾਂ ਦੀ ਇਹਨਾਂ ਦੀ ਗੌਰਮੈਂਟ ਬਣ ਗਈ ਉਦੋਂ ਤੋਂ ਬਾਅਦ ਭੁੱਲ ਗਏ। ਇੱਕ ਬੰਦਾ ਹੈਗਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਇਹ ਆਉਂਦੇ ਰਹਿੰਦੇ ਆ ਅਤੇ ਚਲੋ ਇਹਨਾਂ ਨੂੰ ਫੋਨ ਫਾਨ ਕਰੀਦਾ, ਗੱਲ ਸੁਣਦੇ ਵੀ ਹੈ, ਕਹਿੰਦੇ ਵੀ ਇਹ ਕਰਾਵਾਂਗੇ, ਪਤਾ ਨਹੀਂ ਹੁਣ ਰੱਬ ਜਾਣੇ ਇਹਨਾਂ ਦੀ ਕੋਈ ਸੁਣਦਾ ਨਹੀਂ ਕਰਦਾ ਨਹੀਂ, ਹੋਰ ਇਹਨਾਂ ਦਾ ਕੋਈ ਬੰਦਾ ਨਹੀਂ ਬਿਲਕੁਲ ਆਉਂਦਾ ਗਾ।
ਜਿਹੜਾ ਕੇਸ ਚੰਡੀਗੜ੍ਹ ਚਲਾ ਗਿਆ, ਤੁਹਾਡੇ ਵਾਸਤੇ ਔਖਾ ਹੋਇਆ?
ਹਾਂ, ਔਖਾ ਤਾਂ ਹੋਇਆ ਹੀ ਜੀ। ਹੁਣ ਚੰਡੀਗੜ੍ਹ ਉਹਨਾਂ ਨੇ ਕਿਹਾ ਵੀ ਸਾਨੂੰ ਉੱਥੇ ਖਤਰਾ ਹੈ ਚੰਡੀਗੜ੍ਹ ਜਾਣਾ ਤਰੀਕ 'ਤੇ, ਉਹ ਬੰਦਿਆਂ ਨੇ। ਹੁਣ ਦੇਖੋ ਉਹਨਾਂ ਬੰਦਿਆਂ ਕੋਲੇ ਪੈਸਾ ਵੀ ਆਮ ਹੈ, ਪੈਸਾ ਵੀ ਬਹੁਤ ਹੈ, ਗੱਡੀਆਂ ਵੀ ਹੈ, ਹੈਂ, ਨਾਲ ਉਹਨਾਂ ਦੇ ਬਾਡੀਗਾਰਡ ਵੀ 10-10 15-15 ਦਿੱਤੇ ਹੈ। ਸਾਡੇ ਕੋਲ ਨਾ ਤਾਂ ਪੈਸਾ ਹੈ, ਨਾ ਗੱਡੀਆਂ ਹੈ, ਨਾ ਸਾਡੇ ਕੋਲੇ ਬਾਡੀਗਾਰਡ ਹੈ। ਸਾਨੂੰ ਜਾਣਾ ਔਖਾ ਨਹੀਂ, ਸਾਡੀ ਜਾਨ ਨੂੰ ਖਤਰਾ ਨਹੀਂ, ਉਹਨਾਂ ਦੀ ਜਾਨ ਨੂੰ ਖਤਰਾ ਹੈ।
ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਲਾਲਚ ਦਿੱਤਾ ਗਿਆ ਕਿ ਪੈਸਾ ਲੈ ਲਓ ਜਾਂ ਸਮਝੌਤਾ ਕਰ ਲਓ, ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਤੁਹਾਡੇ ਨਾਲ?
ਨਹੀਂ, ਇੱਦਾਂ ਕੋਈ ਸਿੱਧੀ ਨਹੀਂ ਗੱਲ ਹੋਈਗੀ, ਇਸ ਤਰ੍ਹਾਂ ਕੋਈ ਨਹੀਂ ਹੋਈਗੀ ਵੀ ਕਿ ਇਹਨਾਂ ਨੇ ਉਹਨਾਂ ਨੇ ਨਹੀਂ ਕਿਹਾ। ਉਦੋਂ ਜ਼ਰੂਰ ਮਤਲਬ ਕਹਿੰਦੇ ਸੀਗੇ 15 ਦੇ ਵਿੱਚ ਇੱਥੇ CID ਵਾਲੇ ਸੀ, ਉਹਨਾਂ ਨੇ ਜ਼ਰੂਰ ਮੈਨੂੰ ਕਿਹਾ ਸੀ, ਕਹਿੰਦੇ ਵੀ ਤੁਸੀਂ ਕਿਸੇ ਕਾਗਜ਼ 'ਤੇ ਸਾਈਨ ਕਰ ਦਿਓ, ਕਰੋੜ ਰੁਪਈਆ ਤੁਹਾਨੂੰ ਦੇ ਦਿੰਦੇ ਹਾਂ।
ਕਰੋੜ ਰੁਪਈਆ?
ਉਦੋਂ 15 ਦੇ ਵਿੱਚ, ਇਹ ਕਾਂਡ ਹੋਣ ਤੋਂ ਮਹੀਨਾ ਕੁ ਬਾਅਦ। ਮੈਂ ਕਿਹਾ ਵੀ ਨਹੀਂ, ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਮਹੀਨਾ ਹੀ ਬਾਅਦ।
ਅਕਾਲੀ ਦਲ ਦੀ ਸਰਕਾਰ ਸੀ ਉਦੋਂ, ਅਜੇ ਸਰਕਾਰ ਬਦਲੀ ਨਹੀਂ ਸੀ। ਤਾਂ ਉਹ ਕਰੋੜ ਰੁਪਈਆ ਕੌਣ ਦਿੰਦਾ ਸੀ?
ਪਤਾ ਨਹੀਂ ਵੀ CID ਵਾਲੇ ਪੁਲਿਸ ਵਾਲਿਆਂ ਨੇ ਕਿਹਾ ਸੀ ਸਾਨੂੰ।
ਆਏ ਉਹ ਤੁਹਾਡੇ ਕੋਲੇ ਵੀ ਇੱਥੇ ਸਾਈਨ, ਕੋਰੇ ਕਾਗਜ਼ ਤੇ ਸਾਈਨ ਕਰਾਉਂਦੇ ਸੀ?
ਹਾਂ, ਇੱਥੇ ਫਿਰਦੇ ਨੇ ਵੀ ਪਤਾ ਨਹੀਂ ਕੋਈ ਕਾਗਜ਼ ਕਹਿੰਦੇ ਲਿਆਵਾਂਗੇ, ਉਹਦੇ 'ਤੇ ਸਾਈਨ ਕਰ ਦਿਆ ਜੋ, ਤੁਸੀਂ ਸਾਈਨ ਕਰਕੇ ਇਹ ਕਾਗਜ਼ ਵੀ ਘਰੇ ਰੱਖ ਲਿਆ ਜੋ, ਸਾਨੂੰ ਨਾ ਦਿਆ ਜੋ। ਮੈਂ ਕਿਹਾ ਵੀ ਮੈਂ ਤਾਂ ਚਲੇ ਜਾਣਾ ਮਹੀਨੇ ਬਾਅਦ ਬਾਹਰ, ਅਤੇ ਤੁਸੀਂ ਕੁੱਟ ਕੇ ਲੈ ਜਾਓਗੇ। ਉਦੋਂ ਸਾਨੂੰ ਉਹ ਪੁਲਿਸ ਤੋਂ ਪ੍ਰੈਸ਼ਰ ਵੀ ਪਾਉਂਦੇ ਰਹੇ ਹੈ ਅਕਾਲੀ ਸਰਕਾਰ ਵਾਲੇ।
ਤੁਸੀਂ ਲਏ ਫਿਰ ਉਹ ਪੈਸੇ?
ਨਹੀਂ ਜੀ, ਬਿਲਕੁਲ ਅਸੀਂ ਕਿ ਮਨਾ ਕਰਤਾ, ਨਹੀਂ ਅਸੀਂ ਕਿ ਕੁਛ ਨਹੀਂ ਲਿਆ।
ਅਸੀਂ ਉਹਨਾਂ ਤੋਂ ਕੁਛ ਨਹੀਂ ਲਿਆ, ਨਾ ਉਹਨਾਂ ਨਾਲ ਗੱਲ ਕਰੀਏ।
ਤੁਹਾਡੇ ਤੇ ਉਦੋਂ ਕੋਈ ਪੰਥਕ ਧਿਰਾਂ ਦਾ ਵੀ ਪ੍ਰੈਸ਼ਰ ਸੀ ਕਿ ਉਹ ਆਪਦੇ ਹਿਸਾਬ ਨਾਲ ਚਾਹੁੰਦੀਆਂ ਸੀ ਕਿ ਤੁਸੀਂ ਆਹ ਡਿਮਾਂਡ ਰੱਖੋ?
ਹਾਂ, ਪੰਥਕ ਧਿਰਾਂ ਸਾਰੀਆਂ ਕਹਿੰਦੇ ਵੀ ਸਾਡੇ ਹਿਸਾਬ ਨਾਲ ਚੱਲੋ।
ਤੁਹਾਨੂੰ ਕਹਿੰਦੀਆਂ ਸੀ?
ਹਾਂ, ਸਾਰੇ ਕਹਿੰਦੇ ਸੀ।
ਉਹਦੇ 'ਚ ਕੌਣ ਕੌਣ ਸੀਗੇ? ਆਹ ਮੰਡ ਹੋਣੇ, ਦਾਦੂਵਾਲ ਹੋਣੇ, ਇਹ ਸਾਰੇ ਜਾਂ ਢੱਡਰੀਆਂ ਵਾਲੇ?
ਇਹ ਨਹੀਂ, ਇਹ ਤਾਂ ਇਹ ਨਹੀਂ, ਉਦੋਂ ਇਹ ਸਾਰੇ ਸੀਗੇ, ਇਹ ਸਾਰੇ ਹੀ ਸੀ, ਇਹ ਸਾਰੇ ਸੀ। ਇਹਨਾਂ ਦੇ ਨਾਲ ਦੂਸਰੇ ਵੀ ਬਾਬੇ ਆ, ਨਾਨਕਸਰ ਵਾਲੇ, ਪੁੱਚੋ ਵਾਲੇ, ਬੱਧਨੀ ਵਾਲੇ, ਇਹ ਇੱਥੇ ਬੈਠੇ ਵੀ ਸੀ, ਇੱਥੇ ਘਰੇ ਆ ਕੇ ਬੈਠੇ ਸੀ ਸਾਡੇ ਭੋਗ ਵਾਲੇ ਦਿਨ, ਵੀ ਤੁਸੀਂ ਬਰਗਾੜੀ ਭੋਗ 'ਤੇ ਨਾ ਜਾਓ।
ਇਹ ਇਕੱਠੇ ਹੋ ਕੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ, ਇਹ ਵਿੱਚ ਬੈਠੇ ਸੀ
ਬਰਗਾੜੀ ਪ੍ਰੋਗਰਾਮ ਸੀਗਾ ਨਾ ਉਹ, ਜਦ 25 ਅਕਤੂਬਰ ਦਾ ਰੱਖਿਆ ਇਹਨਾਂ ਨੇ, ਅਸੀਂ ਪਹਿਲਾਂ ਘਰੇ ਭੋਗ ਪਾਇਆ ਸੁਬਾਹ।
ਜੀ। ਅੱਛਾ, ਪਹਿਲਾਂ ਘਰੇ ਭੋਗ ਪਾਇਆ।
ਹਾਂ, 24 ਤਰੀਕ ਨੂੰ ਇੱਥੇ ਪਹਿਲਾਂ ਸਾਨੂੰ ਕਹਿੰਦੇ ਤੁਸੀਂ ਨਾ ਪਾਓ, 24 ਤਰੀਕ ਨੂੰ ਅਸੀਂ ਕਰਾਓ। ਇਹ ਨਾਨਕਸਰ ਵਾਲਿਆਂ ਨੇ ਇੱਥੇ ਪ੍ਰੋਗਰਾਮ ਗੁਰਦੁਆਰੇ ਰੱਖ ਕੇ ਇੱਥੇ ਪ੍ਰੋਗਰਾਮ ਕਰਿਆ ਉਹਨਾਂ ਨੇ,
ਨਾਨਕਸਰ ਦਾ ਬਾਬਾ ਯਾਦ ਹੈ ਕਿਹੜਾ ਸੀ ਉਹ?
ਬਾਬਾ ਲੱਖਾ ਸਿੰਘ।
ਪਰ ਬਾਬੇ ਲੱਖੇ ਦਾ ਤਾਂ ਕਿਹਾ ਜਾਂਦਾ ਕਿ ਉਹ ਸੁਖਬੀਰ ਬਾਦਲ ਦੇ ਬਹੁਤ ਨੇੜੇ ਹੈ।
ਬਸ ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਨਾ ਪਤਾ ਸੀਗਾ ਵੀ ਨੇੜੇ।
ਤੁਹਾਨੂੰ ਕੀ ਕਿਹਾ ਲੱਖੇ ਬਾਬੇ ਨੇ?
ਉਹਨੇ ਕਿਹਾ ਸਾਨੂੰ ਇੱਥੇ ਮੈਂ ਹਸਪਤਾਲ ਬਣਾ ਕੇ ਦੇਊਂਗਾ, ਹਸਪੀਟਲ ਬਣਾ ਕੇ ਦੇਊਂਗਾ, ਹੋਰ ਵੀ ਜੋ ਘਰੇ ਆ ਕੇ ਫਿਰ ਉੱਥੇ ਭੋਗ ਪਿਆ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੱਲ ਕਹੀ ਉਹਨਾਂ ਨੇ।
ਇਹ ਘਰੇ ਆ ਕੇ ਗੱਲ ਕਹੀ
ਅਸੀਂ ਕੋਈ ਝੂਠ ਨਹੀਂ ਮਾਰਦੇ। ਸਾਹਮਣੇ ਅੱਜ ਜਿਹੜਾ ਬੰਦਾ, ਮੈਂ ਜਿਹੜੀ ਵੀ ਗੱਲ ਕਹਿੰਦਾ, ਜੇ ਕੋਈ ਬੰਦਾ ਕਹਿੰਦਾ ਨਾ ਇਹ ਝੂਠ ਬੋਲਦਾ, ਮੇਰੇ ਸਾਹਮਣੇ ਆ ਕੇ ਗੱਲ ਕਰੇ, ਉਹ ਸ਼ਬਦ ਕਰ।
ਤੇ ਤੁਹਾਨੂੰ ਰੋਕਿਆ ਵੀ ਤੁਸੀਂ ਉੱਥੇ ਨਾ ਜਾਓ,
ਇੱਥੇ ਰੁਕਿਆ, ਇੱਥੇ ਉਹ ਭੁੱਚੋ ਵਾਲੇ ਬਾਬੇ ਆਏ ਆ।
ਵੀ ਘਰੇ ਭੋਗ ਪਾ ਲਓ ਪਰ ਉੱਥੇ ਨਾ ਜਾਓ, ਬਰਗਾੜੀ ਜਿਹੜਾ ਭੋਗ ਪਾਇਆ, ਜਿਹੜਾ ਸੰਗਤ ਇਕੱਠੀ ਹੋਈ, ਉੱਥੇ ਨਾ ਜਾਓ।
ਹਾਂ, ਮਤਲਬ ਸਾਨੂੰ ਵੀ ਸਿੱਧਾ ਨਹੀਂ ਰੋਕਣ ਦੀ ਕੋਸ਼ਿਸ਼ ਕਰੀ, ਉਹ ਰੋਕ ਬਹਾਨੇ ਨਾਲ ਬਈ ਤੁਸੀਂ ਬਹਿ ਜਾਓ, ਬੈਠੋ ਜੀ, ਆਹ ਇੱਥੇ ਆਹ ਸੁਣੋ, ਰੱਬ ਦਾ ਨਾਮ, ਭਜਨ ਕੀਰਤਨ ਕਰੋ, ਫਿਰ ਬੰਦਾ ਐਂ ਹੁੰਦਾ। ਅਸੀਂ ਵੀਰ ਕੇ ਗਏ ਉੱਥੇ, ਫਿਰ ਪਤਾ ਨਹੀਂ ਮੁੜ ਕੇ ਉੱਠ ਕੇ ਤੁਰ ਗਏ ਉਹ ਨਹੀਂ। ਉਦੋਂ ਮੁੜ ਕੇ ਸਾਨੂੰ ਅੱਜ ਤਾਈਂ ਸ਼ਕਲ ਨਹੀਂ ਵਿਖਾਈ ਉਹਨਾਂ ਨੇ। ਸਾਡੇ ਬੰਦੇ, ਮੈਂ ਬਾਹਰ ਉੱਠ ਗਿਆ ਸੀ, ਮੁੜ ਕੇ ਜਾਂਦੇ ਵੀ ਰਹੇ ਵੀ ਕਿਹੜਾ ਹਸਪਤਾਲ, ਸਾਡੀ ਉੱਥੇ ਗੱਲ ਹੀ ਨਹੀਂ ਸੁਣੀ ਉਹਨਾਂ ਨੇ। ਨਹੀਂ, ਵਿਆਹ ਨਹੀਂ ਹੋਇਆ ਸੀ ਅਜੇ, ਉਹਦੀ ਉਮਰ ਥੋੜ੍ਹੀ ਸੀਗੀ ਅਤੇ ਅਸੀਂ ਹਜੇ ਕਰਨਾ ਸੀਗਾ ਬਸ, ਉਹਦਾ ਅਕਤੂਬਰ 'ਚ ਹੋ ਗਿਆ, ਅਗਾਂਹ ਅਸੀਂ ਦਸੰਬਰ 'ਚ ਕਰਨਾ ਸੀ।
2 ਮਹੀਨੇ ਬਾਅਦ ਵਿਆਹ ਕਰਨਾ ਸੀ।
ਹਾਂ, ਵਿਆਹ ਕਰਨਾ ਸੀ, ਅਸੀਂ ਆਉਣਾ ਸੀ ਨਾ
ਪਰਿਵਾਰ ਦੇਖਿਆ ਹੋਇਆ ਸੀ,
ਹਾਂ, ਗੱਲਬਾਤ ਚੱਲਦੀ ਸੀਗੀ।
ਚੱਲਦੀ ਸੀ।
ਹਾਂ, 2 ਦਸੰਬਰ ਦੇ ਵਿੱਚ ਇਉਂ ਸੀ ਨਾ ਵੀ ਉੱਧਰ ਸਾਡੇ ਛੁੱਟੀਆਂ ਹੋ ਜਾਂਦੀਆਂ, ਕੰਪਨੀਆਂ ਬੰਦ ਹੋ ਜਾਂਦੀਆਂ, ਫਿਰ ਮਹੀਨਾ ਉੱਥੇ ਵੀ ਵਿਹਲੇ ਤੁਰੇ ਫਿਰਦੇ ਹਾਂ, ਇਸ ਕਰਕੇ ਫਿਰ ਅਸੀਂ ਆਉਣਾ ਸੀ।
ਇਹ ਗੱਲ ਤੰਗ ਕਰਦੀ ਹੈ, ਉਦਾਸੀ ਆਉਂਦੀ ਹੈ ਇਸ ਗੱਲ ਦੀ ਵੀ ਕਿੱਥੇ ਜਸ਼ਨ ਮਨਾਉਣੇ ਸੀ, ਸਿਹਰਾ ਲਾਉਣਾ ਸੀ, ਸਾਰੇ ਜਾਂ ਉਹ ਇੱਕ ਅਰਮਾਨ ਮਾਂ ਪਿਓ ਦੇ ਹੁੰਦੇ ਆ।
ਦਾਸੀ ਤਾਂ ਆਉਂਦੀ ਹੈ ਜੀ, ਹਰੇਕ ਚੀਜ਼ ਦੀ ਦਾਸੀ ਆਉਂਦੀ ਹੈ। ਕਿੱਥੇ ਦੇਖੋ, ਉਹ ਤਾਂ ਜੀ ਸਾਰੀਆਂ ਗੱਲਾਂ ਹੀ ਆ। ਹੁਣ ਮੇਰੇ ਗੋਡੇ ਤੋਂ ਤੇ ਮੈਂ ਤਾਂ ਤੁਰਿਆ ਨਹੀਂ ਜਾਂਦਾ, ਮੈਨੂੰ ਮਜਬੂਰੀ 'ਚ ਫੇਰ ਵੀ ਖੇਤੋਂ ਜਾ ਕੇ ਪੱਠੇ ਵੱਢ ਕੇ ਲਿਆਉਣੇ ਪੈਂਦੇ। ਕਰੀਏ ਕੀ, ਬੰਦਾ ਹੋਰ ਕੋਈ ਨਹੀਂ। ਜਦੋਂ ਫਿਰ ਉੱਥੇ ਡਿੱਗੀਦਾ, ਫੇਰ ਮਨ ਦੇ ਵਿੱਚੋਂ ਨਿਕਲਦੀ ਹੈ ਬਦਸੀਸ ਵੀ ਜਿਨ੍ਹਾਂ ਨੇ ਕਰਿਆ ਵੀ ਉਹਨਾਂ ਦਾ ਕੱਖ ਨਾ ਰਵੇ। ਸੁਬਾਹ ਸੁਬਾਹ ਨਿਰਣੇ ਕਾਲਜੇ ਦੀਆਂ ਨਿਕਲਦੀਆਂ ਚੀਕਾਂ, ਅਤੇ ਫਿਰ ਉਹ ਬੰਦੇ ਜਿਨ੍ਹਾਂ ਨੇ ਕਰਿਆ ਉਹ ਸੌਖੇ ਰਹਿ ਜਾਣਗੇ।
ਕੋਈ ਬਹੁਤ ਜੀ ਹਸਮੁਖ ਸੀ ਇੱਥੇ,
ਹਸਮੁਖ ਸੀ ਗੁਰਜੀਤ? ਯਾਰ ਦੋਸਤ ਆਉਣੇ, ਹਾਸਾ ਖੇਡਾ ਚੱਲਦਾ ਰਹਿੰਦਾ ਸੀ,
ਕੋਈ ਇੱਕ ਕੋਈ ਉਹਦਾ ਕਿਸੇ ਦਾ ਨਵੇਂ ਪੈਸੇ ਦਾ ਲਾਂਭਾ ਨਹੀਂ ਸੀ, ਕੋਈ ਨਸ਼ਾ ਪੱਤਾ ਨਹੀਂ, ਰਹਿਤ ਸੀ ਜਮਾਂ ਉਹ। ਇੱਥੇ ਚਾਰਾਂ ਪੰਜਾਂ ਪਿੰਡਾਂ ਦੇ ਵਿੱਚ ਤੁਸੀਂ ਜਾ ਕੇ ਪੁੱਛ ਲਓ ਉਹਨੂੰ, ਹਰੇਕ ਦਾ ਹੱਸ ਕੇ ਕੰਮ ਕਰਨਾ, ਮੰਨਣ ਵਾਲਾ।
ਮਹਾਰਾਜ ਨੂੰ ਮੰਨਣ ਵਾਲਾ,
ਕਿਸੇ ਨੂੰ ਕੋਈ ਕੰਮ ਕਰਕੇ ਵੀ ਕਿਸੇ ਕੋਲ ਪੈਸੇ ਹੈਗੇ ਦੇ ਤੇ, ਜੇ ਨਹੀਂ, ਜੇ ਗਰੀਬ ਹੈ ਕੋਈ ਉਹਦਾ ਕਰਤਾ ਉਹਨੇ ਦੇਣੇ ਵੀ, ਉਹਨੂੰ ਕਹਿਣਾ ਨਹੀਂ ਛੱਡ ਯਾਰ ਕੋਈ ਨਹੀਂ, ਕੁਛ ਨਹੀਂ ਹੁੰਦਾ। ਬਹੁਤ ਹਸਮੁਖ ਬੰਦਾ। ਸਾਨੂੰ ਤਾਂ ਫਿਕਰ ਹੀ ਨਹੀਂ ਸੀ ਕਰਦਾ, ਅਸੀਂ 20 ਸਾਲ ਤੋਂ ਅਫਰੀਕਾ 'ਚ ਬੈਠੇ ਸੀਗੇ ਅਤੇ ਸਾਨੂੰ ਕੋਈ ਫਿਕਰ ਨਹੀਂ ਸੀ ਕਰਦਾ। ਅਤੇ ਹੁਣ 24 ਘੰਟੇ ਇੱਥੇ ਆਪਦਾ ਪਏ ਰਹਿੰਦੇ ਅੰਦਰ।
ਵਾਹਿਗੁਰੂ ਤੇ ਭਰੋਸਾ ਹੈ ਤੁਹਾਨੂੰ?
ਹਾਂਜੀ, ਭਰੋਸਾ ਉਸੇ 'ਤੇ ਹੀ ਹੈ, ਬੰਦੇ 'ਤੇ ਕੋਈ ਭਰੋਸਾ ਨਹੀਂ ਹੁਣ ਸਾਨੂੰ। ਕੋਈ ਕੋਰਟਾਂ ਕਚਹਿਰੀਆਂ 'ਤੇ ਕੋਈ ਭਰੋਸਾ ਨਹੀਂ। ਕਿਉਂ? ਜਿੰਨੇ ਇੱਥੇ ਬੰਦੇ ਆਉਂਦੇ ਆ, ਸੈੱਟ ਵਾਲੇ ਵੀ ਆਏ, ਹੋਰ ਵੀ ਬਹੁਤ ਬੰਦੇ ਆਏ, ਬਸ ਇੱਥੇ ਤੁਸੀਂ ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਦੋਂ ਬਾਅਦ ਤਾਂ ਇੱਥੇ ਆਉਂਦੇ ਨਹੀਂ। ਇੱਥੇ ਇਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ 1 ਜੂਨ ਨੂੰ ਹਰਪਾਲ ਸਿੰਘ ਚੀਮਾ ਅਤੇ ਨਾਲ ਉਹ 5-7 ਬੰਦੇ ਹੋਰ ਲੈ ਕੇ MLA, ਉਦੋਂ ਆਪੋਜੀਸ਼ਨ ਦਾ ਲੀਡਰ ਸੀਗਾ, ਇੱਥੇ ਸੁਬਾਹ 6:30 ਵਜੇ ਇੱਥੇ ਸਾਡੇ ਘਰੇ ਬੈਠਾ ਸੀ ਉਹ, 6:30 ਵਜੇ। ਅਤੇ ਅਸੀਂ ਉਹ ਬੰਦੇ ਨੂੰ ਕਿਹਾ ਵੀ ਆਹ ਮੰਗਾਂ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਕਰਨ ਨੂੰ, ਅਤੇ ਉਹ ਲੈ ਕੇ ਕਾਗਜ਼ ਕਹਿੰਦਾ ਵੀ ਤੁਸੀਂ ਇਹ ਯਾਰ ਆਹ ਕੰਮ ਨਹੀਂ ਹੁੰਦੇ ਕਹਿੰਦਾ। ਉਹਨੇ ਕਿਹਾ ਉਹ ਮੰਗਾਂ ਨੂੰ ਉਹਨਾਂ ਨੇ ਬਾਅਦ 'ਚ ਪ੍ਰੈਸ ਕਾਨਫਰੰਸਾਂ ਕਰ ਕਰਕੇ ਪੜ੍ਹ ਪੜ੍ਹ ਕੇ ਵੀ ਸੁਣਾਇਆ। ਆਹ ਬਲਜਿੰਦਰ ਕੌਰ MLA ਹੈ, ਇਹਨੇ ਵੀ ਬਹੁਤ ਥਾਈਂ ਉਹ ਅਸੀਂ ਆਪ ਵੇਖਿਆ TV 'ਤੇ ਸੁਣਾਉਂਦੀ ਰਹੀ, ਕਰਦੀ ਰਹੀ। ਉਦੋਂ ਬਾਅਦ ਯਾਰ ਅਸੀਂ ਉਹਨਾਂ ਨੂੰ ਫੋਨ ਕਰ ਕਰ ਫੋਨ ਵੀ ਨਹੀਂ ਚੱਕਦੇ, ਮਿਲਦੇ ਹੀ ਨਹੀਂ ਗੇ। ਫਿਰ ਇਹਦਾ ਮਤਲਬ ਨਾ ਕੋਈ ਗੱਲ ਨਹੀਂ,
ਫੋਨ ਨਹੀਂ ਚੱਕਦੇ ਤੁਹਾਡਾ? ਆਮ ਆਦਮੀ ਪਾਰਟੀ ਦਾ ਕੋਈ ਲੀਡਰ ਫੋਨ ਨਹੀਂ ਚੱਕਦਾ?
ਕੋਈ ਲੀਡਰ ਇੱਕ ਕੁਲਤਾਰ ਸਿੰਘ ਸੰਧਵਾਂ, ਮੈਂ ਤੁਹਾਨੂੰ ਦੱਸਿਆ ਬਸ, ਉਹ ਬੰਦਾ ਇੱਕ ਗੱਲ ਕਰਦਾ ਚੱਕਦਾ, ਆਉਂਦਾ ਵੀ ਸਾਡੇ ਕੋਲੇ ਉਹ।
ਕੁੰਵਰ ਵਿਜੇ ਪ੍ਰਤਾਪ ਵੀ ਆਏ ਤੁਹਾਡੇ ਕੋਲ?
ਹਾਂ ਜੀ, ਉਹ ਆਉਂਦੇ ਆ, ਉਹ ਆਉਂਦੇ ਆ, ਉਹ ਆਉਂਦੇ ਆ, ਗੱਲ ਵੀ ਕਰਦੇ ਆ
ਕੁੰਵਰ ਵਿਜੇ ਪ੍ਰਤਾਪ ਨੇ ਜੋ ਕੁਝ ਕਿਹਾ, ਜੋ ਇਨਵੈਸਟੀਗੇਸ਼ਨ ਸੀ, ਉਹ ਠੀਕ ਲੱਗਦੀ? ਉਹ ਭਰੋਸਾ ਹੈ ਤੁਹਾਨੂੰ ਉਹਦੇ ਤੇ?
ਉਹ ਜੀ।
ਕਿਉਂਕਿ ਸੁਖਰਾਜ ਨੇ ਕੁੰਵਰ ਵਿਜੇ ਪ੍ਰਤਾਪ ਤੇ ਦੋਸ਼ ਲਾਏ, ਮੇਰੇ ਨਾਲ ਵੀ ਇੱਕ ਇੰਟਰਵਿਊ ਕੀਤਾ ਲਗਭਗ 3-4 ਮਹੀਨੇ ਪਹਿਲਾਂ ਜਦੋਂ ਮੋਰਚਾ ਅਜੇ ਚੱਲਦਾ ਸੀ।
ਹਾਂ,
ਉਹਨੇ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਆਪਦੀ ਪੋਲੀਟੀਕਲ ਫਾਇਦਿਆਂ ਵਾਸਤੇ ਕਰਕੇ ਗਿਆ ਜੋ ਕਰਕੇ ਗਿਆ।
ਉਹਨੂੰ ਕਾਹਦਾ ਪੋਲੀਟੀਕਲ ਫਾਇਦਾ ਸੀਗਾ? ਉਹਨੂੰ ਕੋਈ ਫਾਇਦਾ ਨਹੀਂ ਪੋਲੀਟੀਕਲ। ਪੋਲੀਟੀਕਲ ਫਾਇਦਾ ਤਾਂ ਸਾਰਿਆਂ ਨੇ ਹੀ ਕਰ, ਸਾਰੇ ਬੰਦੇ ਹੀ ਆਪਣੇ ਚੱਕਦੇ ਆ, ਸਰਕਾਰਾਂ ਬਣਾ ਕੇ ਉਹ ਕਰ ਗਏ।
ਤੁਹਾਨੂੰ ਕੁੰਵਰ ਵਿਜੇ ਪ੍ਰਤਾਪ ਤੇ ਭਰੋਸਾ?
ਹਾਂ, ਆਪਾਂ ਨੂੰ ਭਰੋਸਾ ਜੀ, ਆਪਾਂ ਜਿਹਨੇ ਵੀ ਸਾਡੇ ਵਾਸਤੇ ਕਰਿਆ, ਥੋੜ੍ਹਾ ਬਹੁਤਾ ਵੀ ਕਰਿਆ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ ਗੇ। ਜੇ ਹੁਣ ਮੰਡ ਵੀ ਇੱਥੇ ਬੈਠਾ ਬੈਠਾ ਰਿਹਾ ਸਾਲ, ਧਰਨਾ ਲਾਇਆ, ਆਪਾਂ ਉਹਨੂੰ ਵੀ ਮਾੜਾ ਨਹੀਂ ਕਹਿੰਦੇ ਗੇ। ਚਲੋ ਨਹੀਂ ਗੱਲ ਸਿਰੇ ਚੜ੍ਹੀ, ਚਲੋ ਉਹਦਾ ਘਰ ਬਾਹਰ ਛੱਡ ਕੇ ਸਾਡੇ ਵਾਸਤੇ ਜਿਹਨੇ ਵੀ ਜਿੰਨਾ ਕਰਿਆ, ਉਹ ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ ਗੇ। ਚਲੋ ਨਹੀਂ ਮਿਲਣਾ ਇਨਸਾਫ ਮਿਲਣਾ ਜਾਂ ਉਹ ਵੱਖਰੀ ਗੱਲ ਹੈ। ਆਪਾਂ ਤੋਂ ਕਿਹੜਾ ਲਿਆ ਕਿਸੇ ਨੇ ਕੁਛ, ਨਾ ਮੰਗਿਆ ਕਿਸੇ ਨੇ ਕੁਛ, ਆਪਣੀ ਬਾਬਤ ਹੀ ਲੜ ਰਹੇ ਉਹਨਾਂ ਨਾਲ ਵੀ ਉਹ।
ਚੱਲ ਜੇ ਉਹਨੂੰ ਉਹ ਕੋਈ MLA ਬਣ ਗਿਆ ਨਾ ਬਣ ਗਿਆ, ਆਪਾਂ ਤਾਂ ਨਹੀਂ ਬਣਾਇਆ ਜਾ ਕੇ। ਉਹ ਕਿੱਥੇ ਅੰਮ੍ਰਿਤਸਰ ਆ, ਕਿੱਥੇ ਅਸੀਂ ਬੈਠੇ ਹਾਂ। ਅਤੇ ਬਾਕੀ ਉਹ ਕਰ ਰਿਹਾ ਜੋ ਕਰ ਰਿਹਾ, ਠੀਕ ਹੀ ਕਰ ਰਿਹਾ। ਮਿਲਦੇ ਰਹਿੰਦੇ ਆ ਉਹ, ਆਉਂਦੇ ਵੀ ਰਹਿੰਦੇ, ਇਹ ਨਹੀਂ ਗੱਲ, ਠੀਕ ਹੈ।
ਬਹੁਤ ਧੰਨਵਾਦ ਬਾਪੂ ਜੀ, ਗੱਲਬਾਤ ਕੀਤੀ ਤੁਸੀਂ, ਸਮਾਂ ਦਿੱਤਾ ਔਰ ਬਹੁਤ ਵੱਡੀ ਦੇਣ ਹੈ ਤੁਹਾਡੀ।
ਹਾਂ ਹਾਂ, ਕੋਈ ਗੱਲ ਨਹੀਂ, ਜੀ ਆਇਆਂ ਨੂੰ। ਹਾਂ,
ਪੰਥ ਹਮੇਸ਼ਾ ਰਿਣੀ ਰਹੂਗਾ, ਇਹ ਸ਼ਹਾਦਤ ਹਮੇਸ਼ਾ ਯਾਦ ਰੱਖੀ ਜਾਊਗੀ ਔਰ ਉਮੀਦ ਕਰਦੇ ਹਾਂ ਕਿ ਜੇ ਕੋਈ ਵੈਸੇ ਨਹੀਂ ਤਾਂ ਘੱਟੋ ਘੱਟ ਤੁਹਾਡਾ ਹਾਲ ਚਾਲ ਜਾਣਨ ਪੰਥ ਜ਼ਰੂਰ ਸ਼ਖਸੀਅਤਾਂ ਆਉਂਦੀਆਂ ਰਹਿਣ।
ਚਲੋ ਜੀ। ਹਾਂ, ਅਸੀਂ ਤਾਂ ਕਹਿੰਦੇ ਹਾਂ ਵੀ ਆਉਣ, ਜੀ ਆਇਆਂ ਨੂੰ ਆਉਣ, ਸਾਨੂੰ ਵੀ ਹੌਸਲਾ ਵੀ ਹੁੰਦਾ ਵੀ ਆਉਣ। ਅਸੀਂ ਤਾਂ ਇਹ ਵੀ ਦੇਖੋ ਅੱਜ ਤੱਕ ਇਹ ਸਾਨੂੰ ਇਹ ਚੀਜ਼ ਦਾ ਵੀ ਗੁੱਸਾ ਹੀ ਹੈ। ਹੁਣ ਆਪਾਂ ਕਹਿ ਦਿੰਦੇ ਹਾਂ ਸਭ ਤੋਂ ਇੱਥੇ ਜੀ ਅਕਾਲ ਤਖਤ ਸਾਹਿਬ ਹੈਗੇ ਆ, ਮਹਾਨ ਆ, ਵੱਡੇ ਆ, ਅਸੀਂ ਵੀ ਅਕਾਲ ਤਖਤ ਨੂੰ ਮੰਨਦੇ ਹਾਂ, ਅਸੀਂ ਵੀ ਵੱਡੇ ਮੰਨਦੇ ਹਾਂ। ਪਰ ਜਿਹੜੇ ਉੱਥੇ ਕਿੰਨੇ ਜਥੇਦਾਰ ਰਹਿ ਗਏ, ਕਿੰਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣ ਗਏ, ਕਿੰਨੇ ਹੋਰ ਬਣ ਗਏ, ਕਦੇ ਕਿਸੇ ਨੇ ਪੁੱਛਿਆ ਵੀ ਜਾਣ ਦੀ ਕੋਸ਼ਿਸ਼ ਜਾਂ ਇੱਥੇ ਕੋਈ ਆਏ ਬੰਦੇ?
ਅਕਾਲ ਤਖਤ ਤੋਂ ਕੋਈ ਜਥੇਦਾਰ ਅੱਜ ਤੱਕ ਆਏ ਨਹੀਂ ਇੱਥੇ ਤੁਹਾਡੇ ਘਰੇ?
ਕੋਈ ਨਹੀਂ ਆਇਆ ਬਿਲਕੁਲ ਵੀ, ਕਦੇ ਨਾ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਾ ਹੋਏ।
ਕਦੇ ਨਹੀਂ। ਜਥੇਦਾਰ ਹਰਪ੍ਰੀਤ ਸਿੰਘ ਰਹੇ ਨੇ, ਹੁਣ ਵਾਲੇ ਨੇ ਜਥੇਦਾਰ
ਪਹਿਲਾਂ ਗਿਆ ਉਹ ਗੁਰਬਚਨ ਸਿੰਘ ਸੀ ਉਦੋਂ, ਉਹ ਸੀ।
ਗਿਆਨੀ ਗੁਰਬਚਨ ਸਿੰਘ ਰਹੇ।
ਕੋਈ ਬੰਦਾ ਨਹੀਂ ਸਾਡੇ ਕੋਲ ਆਇਆ, ਕਿਸੇ ਨੇ ਸਾਨੂੰ ਪੁੱਛਿਆ ਨਹੀਂ, ਕਿਸੇ ਨੇ ਸਾਨੂੰ ਰਾਬਤਾ ਨਹੀਂ ਕਾਇਮ ਕਰਿਆ। ਅਸੀਂ ਤਾਂ ਇੱਕ ਦਿਨ ਗਏ ਵੀ ਸੀ ਹਰਿਮੰਦਰ ਸਾਹਿਬ ਉੱਥੇ ਦਰਸ਼ਨ ਕਰਨ, ਅਤੇ ਬਸ ਖੜ੍ਹੇ ਖੜ੍ਹੇ ਇੰਨਾ ਥੱਕ ਗਿਆ ਮੈਂ ਤਾਂ ਉੱਤੇ ਡਿੱਗ ਪਿਆ, ਹਾਰ ਕੇ ਬਾਹਰ ਹੀ ਮੱਥਾ ਟੇਕ ਕੇ ਬਾਹਰੋਂ ਹੀ ਮੁੜ ਆਏ। ਸਾਡੇ ਤਾਂ ਇੰਨਾ ਵੀ ਨਹੀਂ ਹੁੰਦਾ, ਕੋਈ ਬੰਦਾ ਨਹੀਂ ਆਇਆ ਬਿਲਕੁਲ ਵੀ। ਜੇ ਉਹ ਇੰਨੇ ਮਹਾਨ ਵੀ ਆ ਅਤੇ ਕੋਈ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਉਹ, ਅਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਵਾਸਤੇ ਜਿਹਨਾਂ ਨੇ ਕੁਰਬਾਨੀਆਂ ਕੀਤੀਆਂ, ਅਤੇ ਉਹ ਆ ਕੇ ਆ ਨਹੀਂ ਸਕਦੇ ਕਿ ਉਹ, ਅਸੀਂ ਕਿਹੜਾ ਉਹਨਾਂ ਨੂੰ ਕੁਛ ਕਹਿੰਦੇ ਜਾਂ ਕਰੇ। ਕੋਈ ਬੰਦਾ ਨਹੀਂ ਆਇਆ ਬਿਲਕੁਲ ਵੀ ਜਮਾਂ। ਅਤੇ ਉਹਨਾਂ ਤੋਂ ਅਸੀਂ ਅਗਾਂਹ ਨੂੰ ਕੋਈ ਇਹਦੀ ਇਨਸਾਫ ਦੀ ਉਮੀਦ ਵੀ ਕੀ ਰੱਖ ਸਕਦੇ ਹਾਂ?
ਗੁਰੂ ਨਾਲ ਗਿਲਾ,
ਗੁਰੂ ਨਾਲ ਨਹੀਂ, ਜਿਹੜੇ ਉਹ ਬੰਦੇ ਕੰਮ ਕਰਦੇ ਆ ਉੱਥੇ ਉਹਨਾਂ ਨਾਲ ਅਕਸਰ ਬਣਾਏ ਆ ਉਹ, ਜੇ ਉਹ ਸਾਰਿਆਂ ਦੇ ਸਾਂਝੇ ਆ, ਜੇ ਉਹ ਸਾਰਿਆਂ ਦੇ ਸਾਂਝੇ ਹੋਣ, ਉਹ ਹਰੇਕ ਬੰਦੇ ਨੂੰ ਮਿਲਣ।
ਉਹਨਾਂ ਨਾਲ ਗਿਲਾ।
ਉਹ ਜਿਹੜਾ ਬੰਦਾ ਆਪਾਂ ਸਭ ਦਾ ਸਾਂਝਾ ਬਣਾਉਂਦੇ ਆ, ਉਹ ਹਰੇਕ ਨੂੰ ਮਿਲਣ, ਉਹ ਹਰੇਕ ਨੂੰ ਪੁੱਛਣ। ਹੁਣ ਆਹ ਗੱਲਾਂ ਚੱਲ ਰਹੀਆਂ ਵੀ ਮਾਫੀ ਉਹਨਾਂ ਨੇ ਮੰਗ ਹੀ ਕਰੀ ਹੈ, ਉਹਨਾਂ ਦਾ ਫਰਜ਼ ਬਣਦਾ ਵੀ ਸਾਡੇ ਨਾਲ ਵੀ ਆ ਕੇ ਮਿਲਣ, ਸਾਨੂੰ ਵੀ ਮਿਲਣ, ਪੁੱਛਣ ਵੀ ਕੀ ਹੋਇਆ ਸੀ, ਕੀ ਨਹੀਂ ਹੋਇਆ, ਉਹ ਫੇਰ ਉਹ ਕੋਈ ਫੈਸਲਾ ਸੁਣਾਉਣ। ਹੁਣ ਇੱਕ ਬੰਦਾ ਚਿੱਠੀ ਦੇਈ ਜਾਂਦਾ, ਉਹਦੇ ਹਿਸਾਬ ਨਾਲ ਤੁਸੀਂ ਫੈਸਲਾ ਸੁਣਾਉਂਦੇ ਆ, ਅਤੇ ਉਹ ਸਾਨੂੰ ਤਾਂ ਉਹ ਮਨਜ਼ੂਰ ਨਹੀਂ ਗਾ। ਅਤੇ ਸਾਡੇ ਹਾਂ, ਅਤੇ ਫਿਰ ਉਹ ਫਿਰ ਸਾਨੂੰ ਤਾਂ ਕੋਈ ਇਨਸਾਫ ਨਹੀਂ ਗਾ।
ਨਹੀਂ ਮੈਨੂੰ
ਉਹ ਤਾਂ ਉਹਨਾਂ ਨੂੰ ਇਨਸਾਫ ਆ ਵੀ ਉਹ ਦੁਬਾਰਾ ਆਪਣਾ ਮੁੱਖ ਮੰਤਰੀ ਬਣ ਜਾਣ ਬਸ।
ਤੇ ਅਸੀਂ ਤਾਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ ਗੇ। ਚਲੋ ਪਰਮਾਤਮਾ ਨੂੰ ਹੈ, ਜੇ ਬਣਨਾ ਹੋਇਆ ਬਣ ਵੀ ਜਾਣਗੇ, ਜੇ ਸਾਨੂੰ ਇਨਸਾਫ ਦੇਣਾ ਦੇ ਦੂਗਾ, ਬਾਕੀ ਦੇਊਗਾ ਇਨਸਾਫ ਉਹ ਜ਼ਰੂਰ, ਇਹ ਉਮੀਦ ਪੱਕੀ ਹੈ ਸਾਡੇ, ਭਰੋਸਾ ਪੱਕਾ, ਸਾਨੂੰ ਪੱਕਾ ਭਰੋਸਾ ਵੀ ਮਹਾਰਾਜ ਇਨਸਾਫ ਦੇਊਗਾ।
ਭਰੋਸਾ ਹੈ ਤੁਹਾਨੂੰ। ਬਹੁਤ ਧੰਨਵਾਦ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।